ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਇਸ ਵਾਰ ਝੋਨੇ ਦੇ ਆਪਾਂ ਕਹਿ ਦਈਏ ਪੱਖ ਦੇ ਵਿੱਚ ਮੌਸਮ ਨਹੀਂ ਹੈਗਾ ਤੇ ਕੁਛ ਕੁ ਕਿਸਾਨ ਭਰਾਵਾਂ ਨੇ ਵੀ ਮੌਸਮ ਦਾ ਸਾਥ ਦਿੱਤਾ, ਨਾ ਕਿ ਆਪਣੇ ਝੋਨੇ ਦੀ ਫਸਲ ਦਾ। ਉਹ ਕਿਸ ਤਰੀਕੇ ਦੇ ਨਾਲ ਉਹਨਾਂ ਨੇ zinc ਕਿਸ ਟਾਈਮ ਤੇ ਪਾਈ ਆ, ਕਿਹੜੇ ਢੰਗ ਨਾਲ ਪਾਈ ਆ ਤੇ ਉਹਨਾਂ ਦੀ ਪ੍ਰੈਕਟਿਸ ਕੀ ਸੀਗੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਜਦੋਂ ਕਿਸਾਨ ਭਰਾਵੋ ਆਪਾਂ ਨੇ ਪ੍ਰੈਕਟਿਸ ਹੀ ਸ਼ੁਰੂਆਤ ਦੇ ਵਿੱਚ ਹੀ ਗਲਤ ਕਰ ਲਈ, ਤਾਂ ਫਿਰ ਆਪਾਂ ਅੱਗੇ ਜਾ ਕੇ ਝਾੜ ਦੀ ਜਿਹੜੀ ਆਸ ਆ ਉਹ ਆਪਾਂ ਨਹੀਂ ਕਰ ਸਕਦੇ, ਕਿਉਂਕਿ ਆਪਾਂ ਨੇ ਸ਼ੁਰੂਆਤ ਦੇ ਵਿੱਚ ਹੀ ਜਦੋਂ ਗਲਤ ਲਾਈਨ ਫੜ ਲਈ, ਫਿਰ ਉਹ ਕਦੇ ਵੀ ਆਪਾਂ ਸਿੱਧੀ ਲਾਈਨ 'ਤੇ ਆਉਣ ਵਾਸਤੇ ਆਪਾਂ ਨੂੰ ਛੇਤੀ ਕਿਤੇ ਰਸਤਾ ਨਹੀਂ ਮਿਲਦਾ। ਹੁਣ ਗਲਤੀਆਂ ਕੀ ਨੇ ਕਿਸਾਨ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਪੂਰੀ ਦੇਖ ਲਿਓ ਚੰਗੀ ਜਾਣਕਾਰੀ ਵਾਸਤੇ, ਤੇ ਦੂਸਰਾ ਨੰਬਰ ਸੇਵ ਕਰਕੇ ਰੱਖ ਸਕਦੇ ਹੋ ਇਹ ਵੀਡੀਓ। ਇਸ ਵਾਰ ਝੋਨੇ ਲੱਗ ਚੁੱਕੇ ਨੇ, ਲਗਭਗ ਮਹੀਨੇ ਤੋਂ ਉੱਪਰ ਟੱਪ ਚੁੱਕੇ ਨੇ, ਪਰ ਕਿਹੜੀ ਪ੍ਰੋਬਲਮ ਕਿਸਾਨ ਭਰਾਵਾਂ ਦੇ ਮੂਹਰੇ ਆਈ ਆ ਤੇ ਝਾੜ ਤੇ ਕਿੰਨਾ ਕੁ ਅਸਰ ਪੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਵੀ ਮੌਸਮ ਦਾ ਸਾਥ ਦਿੱਤਾ ਗਾ, ਸਾਡੇ ਵਰਗੇ ਵੀਰਾਂ ਨੇ, ਜਿਨ੍ਹਾਂ ਨੇ ਕਿ ਗਲਤ ਆਪਾਂ ਕਹਿ ਦਈਏ ਪ੍ਰਚਾਰ ਕੀਤਾ zinc ਬਾਰੇ, ਕਿਉਂਕਿ zinc ਕਿਸਾਨਾਂ ਤੋਂ ਗਲਤ ਟਾਈਮ ਤੇ ਗਲਤ ਸਮੇਂ ਦੇ ਉੱਤੇ zinc ਪਵਾਈ ਗਈ ਆ, ਤਾਂ ਉਹਦੇ ਨਾਲ ਕੀ ਹੋਇਆ ਗਿਆ, zinc ਦੀ ਕਮੀ ਨਾਲ ਪੌਦੇ ਜੂਝਦੇ ਰਹੇ, ਫਸਲ ਜੂਝਦੀ ਰਹੀ, ਤੇ ਫੇਰ ਜਾ ਕੇ ਕਿਤੇ zinc ਦਿੱਤੀ ਤੇ ਉਸ ਤੋਂ ਬਾਅਦ ਪੌਦਿਆਂ ਨੇ ਅਬਜ਼ਰਵ ਕੀਤੀ ਤੇ ਫੇਰ ਜਾ ਕੇ ਉਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ। ਹਿਸਾਬ ਲਾ ਲਓ, ਜਿਹੜੀ ਪੂਛ ਆ ਅੱਜ ਲੱਗੀ ਨੂੰ ਡੇਢ ਮਹੀਨਾ ਹੋਇਆ, ਤਾਂ ਉਹਨੂੰ ਆਪਾਂ ਮੰਨ ਸਕਦੇ ਹਾਂ ਕਿ ਉਹ ਯਾਰ ਤੀਹ ਪੈਂਤੀ ਕੁ ਦਿਨਾਂ ਦੀ ਵੀ ਆਪਾਂ ਉਹਨੂੰ ਕਹਿ ਸਕਦੇ ਹਾਂ, ਕਿਉਂਕਿ ਉਸ ਟਾਈਮ 'ਤੇ ਝੋਨੇ ਬੜੇ ਬਲੌਕ ਹੋ ਗਏ ਸੀਗੇ। ਸੋ ਇਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ। ਜੇਕਰ ਨਵੇਂ ਚੈਨਲ ਨਾਲ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਲੱਗਦਾ ਬੈਲ ਆਈਕਨ ਦਬਾ ਲਓ, ਤੇ ਜੇਕਰ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ, ਫਾਸਫੋਰਸ ਦੇ ਨਾਲੋਂ ਕਿੰਨੀ ਕੁ ਦੂਰੀ ਰੱਖੀਏ ਤੇ ਦੂਰੀ ਰੱਖਣ ਦਾ ਕੀ ਮਤਲਬ ਆ, ਕਿਉਂਕਿ ਅਕਸਰ ਹੀ ਪ੍ਰਚਾਰਿਆ ਜਾਂਦਾ ਕਿ ਯਾਰ ਇੰਨੀ ਕੁ ਦੂਰੀ ਜ਼ਰੂਰ ਬਣਾ ਕੇ ਰੱਖੋ ਕਿ ਯਾਰ ਵੀਹ ਪੱਚੀ ਦਿਨ ਫਾਸਫੋਰਸ ਦੇ ਨਾਲ ਜੇਕਰ ਤੁਸੀਂ zinc ਵੀਹ ਪੱਚੀ ਦਿਨਾਂ ਦੇ ਵਿੱਚ ਵਿੱਚ ਦੇਤੀ ਤਾਂ ਉਹਨੇ ਬਿਲਕੁਲ ਹੀ ਕੰਮ ਨਹੀਂ ਕਰਨਾ। ਕੀ ਗੱਲ ਵੀ ਕੰਮ ਕਿਉਂ ਨਹੀਂ ਕਰਨਾ? ਕਿਉਂਕਿ ਆਪਾਂ ਨੂੰ ਅਕਸਰ ਹੀ ਜੇਕਰ ਆਪਾਂ ਦੇਖੀਏ, ਜੇ ਆਪਾਂ ਕਣਕ ਦੀ ਫਸਲ ਨੂੰ ਚੰਗਾ ਡਾਇਆ ਪਾਉਂਦੇ ਹਾਂ, ਸੱਠ ਕਿੱਲੋ ਤੱਕ ਪੈਂਹਠ ਕਿੱਲੋ ਤੱਕ ਆਪਾਂ ਡੀ ਏ ਪੀ ਪਾਉਂਦੇ ਹਾਂ, ਫਾਸਫੋਰਸ ਦੀ ਆਪਾਂ ਕਹੀਏ ਡੋਜ਼ ਦਿੰਦੇ ਹਾਂ, ਤਾਂ ਫਿਰ ਉਸ ਤੋਂ ਬਾਅਦ ਉਹਨੇ ਸਾਲ ਭਰ ਕੰਮ ਕਰਨਾ ਹੁੰਦਾ। ਸਾਲ ਭਰ ਕੰਮ ਕਿਵੇਂ ਕਰਨਾ ਹੁੰਦਾ? ਆਪਾਂ ਨੂੰ ਝੋਨੇ ਦੀ ਫਸਲ ਦੇ ਵਿੱਚ ਕੋਈ ਖਾਸ ਜ਼ਰੂਰਤ ਨਹੀਂ ਪੈਂਦੀ। ਹੁਣ ਜੇਕਰ ਆਪਾਂ ਉਸ ਗੱਲ ਨੂੰ ਲੈ ਕੇ ਚੱਲੀਏ ਤਾਂ ਫਿਰ zinc ਫਾਸਫੋਰਸ ਦੇ ਨਾਲ ਹਰ ਇੱਕ ਟਾਈਮ ਦੇ ਉੱਤੇ ਮਿਕਸ ਹੁੰਦੀ ਹੁੰਦੀ ਆ। ਚਲੋ ਫਿਰ ਵੀ ਜੇਕਰ ਆਪਾਂ ਇਸ ਚੀਜ਼ ਨੂੰ ਇੱਕ ਪਾਸੇ ਰੱਖ ਵੀ ਦਈਏ, ਦਰਕਨਾਰ ਕਰਕੇ ਗੱਲਬਾਤ ਕਰੀਏ, ਤਾਂ ਵੱਧ ਤੋਂ ਵੱਧ ਦੂਰੀ ਕਿਸਾਨ ਭਰਾਵੋ ਦਸ ਦਿਨਾਂ ਦੀ ਬਹੁਤ ਹੁੰਦੀ ਹੈ। ਜਦੋਂ ਤੁਹਾਡੀ ਫਸਲ ਇੱਕ ਤਰੀਕ ਨੂੰ ਲੱਗ ਗਈ, ਜੇਕਰ ਕਿਸੇ ਵੀ ਤਰੀਕ ਨੂੰ ਲੱਗ ਗਈ, ਆਪਾਂ ਇੱਕ ਉਦਾਹਰਨ ਦੇ ਤੌਰ 'ਤੇ ਇੱਕ ਤਰੀਕ ਨੂੰ ਲੱਗ ਗਈ, ਤਾਂ ਤੁਸੀਂ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ, ਦਸ ਤਰੀਕ ਤੋਂ ਬਾਅਦ ਬਾਅਦ ਉਹਨੂੰ zinc ਦੀ ਜਿਹੜੀ ਡੋਜ਼ ਆ ਉਹ ਪ੍ਰੋਪਰ ਡੋਜ਼ ਜ਼ਰੂਰ ਦੇ ਲਓ।
ਜੇਕਰ ਨਹੀਂ ਇਹ ਜਿਹੀ ਪ੍ਰੈਕਟਿਸ ਕਰਾਂਗੇ ਤਾਂ ਇਸ ਵਾਰ ਦੀ ਤਰ੍ਹਾਂ ਹਰ ਸਾਲ ਤੁਹਾਡਾ ਝੋਨਾ ਇੱਕ ਵਾਰੀ ਰੁਕ ਜੂਗਾ, ਜ਼ਿੰਕ ਦੀ ਘਾਟ ਦਿਖਾਈ ਦੇਊਗੀ। ਫਿਰ ਤੁਸੀਂ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਆ ਕੇ ਉਹਨੂੰ ਜ਼ਿੰਕ ਦਿਓਗੇ, ਫਿਰ ਉਹ ਅਬਜ਼ਰਵ ਕਰਨਗੇ ਆਪਣੀ ਫਸਲ ਆ ਗਈ, ਆਪਣੇ ਪੌਦੇ ਅਤੇ ਆਪਣੇ ਬੂਟੇ ਲਾ ਲਓ ਫਸਲ ਦੇ, ਅਤੇ ਫਿਰ ਉਸ ਤੋਂ ਬਾਅਦ ਉਹਦੇ 'ਤੇ ਉਹ ਕੰਮ ਕਰਨਾ ਸ਼ੁਰੂ ਕਰੂ, ਫਿਰ ਘਾਟ ਪੂਰੀ ਹੋਊਗੀ। ਤੁਸੀਂ ਹਿਸਾਬ ਲਾ ਲਓ ਕਿੱਥੇ ਜਾ ਕੇ ਫਸਲ ਆਪਣੀ ਕਿੰਨਾ ਕੁ ਪਿੱਛੇ ਰਹਿ ਜੂਗੀ। ਫਿਰ ਆਪਾਂ ਨੂੰ ਅਗੇਤੀ ਫਸਲ ਲਾ ਕੇ, ਅਗੇਤੀਆਂ ਵਰਾਇਟੀਆਂ ਉਸ ਟਾਈਮ 'ਤੇ ਲਾ ਕੇ ਆਪਾਂ ਪਸੇਤੀਆਂ ਵਰਾਇਟੀਆਂ ਦੇ ਨਾਲ ਹੀ ਜਾ ਰਲਾਂਗੇ। ਇਹਦੇ ਨਾਲੋਂ ਆਪਾਂ ਪਸੇਤੀ ਲਾ ਕੇ ਇੱਕ ਚੰਗੀ ਪ੍ਰੈਕਟਿਸ ਕਰ ਲਿਆ ਕਰੀਏ। ਸੋ ਗੱਲ ਕਿੱਥੇ ਉਲਝਦੀ ਕਿੱਥੇ ਹੈ ਕਿਸਾਨ ਭਰਾਵੋ? ਆਪਾਂ ਜਦੋਂ ਪਹਿਲਾਂ ਡਾਇਆ ਦੇ ਦਿੰਦੇ ਆਂਗੇ ਜਾਂ ਫਾਸਫੋਰਸ ਦੇ ਦਿੰਦੇ ਹਾਂ ਅਤੇ ਫਿਰ ਵੀਹ ਪੱਚੀ ਦਿਨਾਂ ਬਾਅਦ ਜ਼ਿੰਕ ਦੇਣ ਦੀ ਕੋਸ਼ਿਸ਼ ਕਰਦੇ, ਤੀਜੀ ਤੂਜੀ ਰੇਹ ਦੇ ਨਾਲ ਜਾ ਕੇ ਕਿਤੇ ਜ਼ਿੰਕ ਦਿੰਦੇ ਹਾਂ, ਉੱਥੇ ਜਾ ਕੇ ਬਿਲਕੁਲ ਗਲਤ ਆ। ਆਪਾਂ ਅਕਸਰ ਹੀ ਇਸ ਵਾਰ ਦੋ ਤਿੰਨ ਵੀਡੀਓ ਇਸ ਚੀਜ਼ 'ਤੇ ਪਾਈਆਂ ਸੀ ਜਿਹੜੀਆਂ ਪਿਛਲੇ ਸਾਲਾਂ ਦੇ ਵਿੱਚ ਮਹਿਸੂਸ ਕੀਤੀਆਂ ਸੀ। ਇਸ ਵਾਰ ਕੁਦਰਤ ਨੇ ਇੰਨਾ ਕੁ ਜ਼ਿਆਦਾ ਆਪਾਂ ਕਹਿ ਦਈਏ ਮੌਸਮ ਫਸਲਾਂ ਦੇ, ਝੋਨੇ ਦੀ ਫਸਲ ਦੇ ਵਿਰੋਧ ਦੇ ਵਿੱਚ ਆਪਾਂ ਕਹਿ ਦਈਏ ਮੀਂਹ ਨਹੀਂ ਪਿਆ। ਆਪਾਂ ਇਹਨੂੰ ਵੈਸੇ ਕੁਦਰਤ ਮਾੜਾ ਤਾਂ ਨਹੀਂ ਕਰਦੀ, ਪਰ ਆਪਾਂ ਕਹਿ ਸਕਦੇ ਹਾਂ ਕਿ ਮੀਂਹ ਦੀ ਡਿਮਾਂਡ ਹਰ ਇੱਕ ਏਰੀਏ ਦੇ ਵਿੱਚ ਆ, ਕੁਛ ਕੁ ਖਿੱਤੇ ਨੂੰ ਛੱਡ ਕੇ ਬਾਰਿਸ਼ ਦੀ ਕਮੀ ਚੱਲ ਰਹੀ ਆ। ਇਸ ਵਾਰ ਇਹਨਾਂ ਕਮੀਆਂ ਨੂੰ ਜ਼ਿਆਦਾ ਝੋਨੇ ਨੇ ਦੀ ਫਸਲ ਨੇ ਜਿਹੜਾ ਮਹਿਸੂਸ ਕੀਤਾ ਅਤੇ ਫਿਰ ਜਾ ਕੇ ਜਦੋਂ ਕਿਸਾਨ ਭਰਾਵਾਂ ਨੇ ਲੇਟ ਜਾ ਕੇ ਕਿਤੇ ਦਿੱਤੀ ਹੈਗੀ ਯੂਰੀਆ, ਤਾਂ ਫਿਰ ਸੌਰੀ ਜ਼ਿੰਕ, ਅਤੇ ਫਿਰ ਜਾ ਕੇ ਉਸ ਤੋਂ ਬਾਅਦ ਝੋਨੇ ਚੱਲਣੇ ਸ਼ੁਰੂ ਹੋਏ ਨੇ, ਕੇਰਾਂ ਝੋਨੇ ਬਲੌਕ ਜ਼ਰੂਰ ਹੋ ਗਏ ਸੀ। ਅਜਿਹੀ ਪ੍ਰੈਕਟਿਸ ਕਿਸਾਨ ਭਰਾਵੋ ਕਦੇ ਵੀ ਨਾ ਕਰਿਆ ਕਰੋ ਜਿਹੜੀ ਤੁਹਾਡੇ ਝੋਨੇ ਨੂੰ ਇੱਕ ਵਾਰੀ ਰੋਕ ਦੇ। ਤੁਸੀਂ ਕਰਨਾ ਕੀ ਆ? ਸਭ ਤੋਂ ਪਹਿਲਾਂ ਕਿਸਾਨ ਭਰਾਵੋ ਇਹ ਚੀਜ਼ ਦਾ ਧਿਆਨ ਮਾਰ ਲਓ, ਜਿਹੜੇ ਕਿਸਾਨਾਂ ਨੇ ਅੱਜ ਤੋਂ ਦਸ ਦਿਨ ਪਹਿਲਾਂ ਝੋਨਾ ਲਾਇਆ ਜਾਂ ਅੱਗੇ ਪਸੇਤਾ ਝੋਨਾ ਲਾਉਣ ਜਾ ਰਹੇ ਨੇ, ਜਿਹੜੇ ਕਿਸਾਨ ਭਰਾਵਾਂ ਨੂੰ ਦਸ ਦਿਨ ਝੋਨਾ ਲਾਏ ਨੂੰ ਹੋ ਗਏ, ਅੱਜ ਉਹ ਆਪਣੀ ਜ਼ਿੰਕ ਆ ਜਿਹੜੀ ਜਾਂ ਕੱਲ੍ਹ ਨੂੰ ਆਪਣੀ ਜ਼ਿੰਕ ਜ਼ਰੂਰ ਡੋਜ਼ ਦੇ ਲਓ। ਨਹੀਂ ਅੱਗੇ ਮੌਸਮ ਚਲੋ ਜਿਹੋ ਜਿਹਾ ਵੀ ਰਹਿੰਦਾ ਗਾ ਕੋਈ ਪ੍ਰੋਬਲਮ ਨਹੀਂ, ਥੋੜ੍ਹੇ ਦਿਨਾਂ ਤੱਕ ਹੋ ਜੂ ਬਾਰਿਸ਼, ਇਹਨੇ ਹੋਣਾ ਹੀ ਹੁੰਦਾ ਗਾ। ਲੇਟ ਹੋ ਜਾਂਦੀ ਹੈ ਜਾਂ ਪਹਿਲਾਂ ਆ ਜਾਂਦੀ ਹੈ ਬਾਰਿਸ਼, ਉਹ ਇੱਕ ਵੱਖਰਾ ਵਿਸ਼ਾ। ਆਪਾਂ ਨੇ ਆਪਣੀ ਫਸਲ ਨੂੰ ਜਿਹੜੀ ਪ੍ਰੋਪਰ ਮਾਤਰਾ ਦੇ ਵਿੱਚ ਡੋਜ਼ ਦੇ ਕੇ ਰੱਖਣੀ ਹੁੰਦੀ ਹੈ, ਪਰ ਕੀਤਾ ਕੀ ਜਾਂਦਾ ਗਾ, ਲੇਟ ਕਰ ਦਿੱਤੀ ਜਾਂਦੀ ਹੈ ਜ਼ਿੰਕ ਵਗੈਰਾ ਦੀ ਡੋਜ਼। ਖਾਸ ਕਰਕੇ ਕਿਸਾਨ ਭਰਾਵੋ ਜਿਹੜੀ ਜ਼ਿੰਕ ਦੀ ਕਮੀ ਆ ਜੇਕਰ ਆਪਣੇ ਖੇਤਾਂ ਦੇ ਵਿੱਚ ਆਉਂਦੀ ਆ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਝਾੜ ਦੇ ਵਿੱਚ ਅਸਰ ਦੇਖਣ ਨੂੰ ਮਿਲ ਸਕਦਾ ਗਾ, ਮਾੜਾ ਪ੍ਰਭਾਵ ਪੈ ਸਕਦਾ ਝਾੜ ਦੇ ਉੱਤੇ। ਸੋ ਇਹਨਾਂ ਚੀਜ਼ਾਂ ਦੀ ਅਜਿਹੀ ਵੀ ਪ੍ਰੈਕਟਿਸ ਨਾ ਕਰਿਆ ਕਰੀਏ ਕਿ ਆਪਾਂ ਇੰਨਾ ਕੁ ਲੇਟ ਲੈ ਜਾ ਕਰੀਏ ਆਪਣੀ ਫਸਲ ਨੂੰ ਕੋਈ ਵੀ ਖਾਦ ਖੁਰਾਕ ਦੇਣ ਵਾਸਤੇ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਜੋ ਵੀ ਵਰਾਇਟੀਆਂ ਟਰਾਂਸਪਲਾਂਟਿੰਗ ਕਰ ਰਹੇ ਹਾਂ, ਉਹਨਾਂ ਦੀ ਜ਼ਿੰਕ ਦੀ ਗਲਤੀ ਪਹਿਲਾਂ ਵਾਲੇ ਅਗੇਤੇ ਝੋਨੇ ਵਾਲੀ ਬਿਲਕੁਲ ਨਾ ਕਰੋ, ਕਿਉਂਕਿ ਜੇਕਰ ਅਜਿਹੀਆਂ ਗਲਤੀਆਂ ਕਰਾਂਗੇ ਕਿਸਾਨ ਭਰਾਵੋ ਤਾਂ ਜਿਹੜਾ ਝੋਨੇ ਦਾ ਝਾੜ ਆ ਉਹ ਪ੍ਰਭਾਵਿਤ ਜ਼ਰੂਰ ਹੋਊ। ਦੂਸਰਾ ਨੰਬਰ ਜਿਹੜੀ ਇੱਦੂ ਅਗਲੀ ਆਪਾਂ ਲਾਉਣ ਜਾ ਰਹੇ ਹਾਂਗੇ ਕਿਸਮਾਂ, ਇਹਨਾਂ ਦੇ ਕੋਲ ਇੰਨਾ ਕੁ ਟਾਈਮ ਨਹੀਂ ਹੁੰਦਾ ਕਿ ਪਹਿਲਾਂ ਵਾਲੀਆਂ ਵਾਂਗੂ ਤੁਹਾਡੀਆਂ ਖੜ੍ਹ ਕੇ ਚੱਲ ਪੈਣ।
ਇਹਨਾਂ ਕੋਲੇ ਦਸ ਦਿਨ ਵੀ ਖੜਨ ਦਾ ਟਾਈਮ ਨਹੀਂ ਹੁੰਦਾ। ਪਹਿਲਾਂ ਵਾਲੀਆਂ ਫਸਲਾਂ ਬਹੁਤ ਸਾਰੇ ਕਿਸਾਨ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਇਹੋ ਜਿਹੀ ਤਰੀਕੇ ਦੀ ਗਲਤੀ ਕੀਤੀ ਆ, ਚਲੋ ਜੁੜਨਾ ਵੱਖਰੀ ਗੱਲ ਆ, ਕਿਉਂਕਿ ਹਰ ਇੱਕ ਕਿਸਾਨ ਭਰਾ ਦਾ ਆਪਣਾ ਤਜਰਬਾ ਹੁੰਦਾ। ਉਹਨਾਂ ਨੇ ਅਜਿਹੀ ਗਲਤੀ ਕੀਤੀ ਹੈ ਤਾਂ ਉਹਨਾਂ ਨੂੰ ਅੱਜ ਮਹਿਸੂਸ ਹੋ ਰਿਹਾ ਕਿ ਯਾਰ ਆਪਾਂ ਜੇਕਰ ਅਗੇਤੀ ਜ਼ਿੰਕ ਦੇਣੀ ਹੁੰਦੀ ਤਾਂ ਆਪਾਂ ਕਹਿ ਦਈਏ ਕਿ ਆਪਣੇ ਝੋਨੇ ਦੀ ਕੁਛ ਗੱਲਬਾਤ ਹੋਰ ਹੋਣੀ ਸੀ। ਅਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਭਰਾਵਾਂ ਨੇ ਦਸ ਕੁ ਦਿਨਾਂ ਬਾਅਦ ਹੀ ਜ਼ਿੰਕ ਦੀ ਡੋਜ਼ ਦਿੱਤੀ ਹੋਈ ਹੈ, ਤਾਂ ਝੋਨਾ ਆਪਾਂ ਕਹਿ ਦਈਏ ਉਹਨਾਂ ਦਾ ਜ਼ਿੰਕ ਦੀ ਕਮੀ ਕਰਕੇ ਨਹੀਂ ਰੁਕਿਆ, ਮਾੜਾ ਪਾਣੀ ਆ ਜਾਂ ਕਿਤੇ ਹੋਰ ਕਮੀ ਆਈ ਆ, ਉਹ ਇੱਕ ਵੱਖਰੀ ਗੱਲ ਹੈਗੀ। ਪਰ ਕਿਉਂਕਿ ਇਸ ਤਰੀਕੇ ਦੇ ਨਾਲ ਇਹ ਪ੍ਰੈਕਟਿਸ ਕਰਨੀ ਆਪਾਂ ਨੂੰ ਕੋਈ ਬਾਹਲੀ ਵਧੀਆ ਗੱਲ ਨਹੀਂ ਹੁੰਦੀ ਕਿਸਾਨ ਭਰਾਵੋ। ਸੋ ਹੁਣ ਦੂਸਰੀ ਗਲਤੀ ਕੀ ਕੀਤੀ ਜਾ ਰਹੀ ਹੈ ਕਿਸਾਨ ਭਰਾਵੋ? ਦੂਸਰੀ ਇਹ ਕੀਤੀ ਜਾ ਰਹੀ ਹੈ ਕਿ ਇਹੋ ਜਿਹੇ ਝੋਨਿਆਂ ਦੇ ਉੱਪਰ ਆਪਾਂ ਕਹਿ ਦਈਏ ਛਿੜਕਾਅ ਕਰਾਏ ਜਾ ਰਹੇ ਨੇ, ਜਿਹੜਾ ਕਿ ਆਪਾਂ ਕਹਿ ਦਈਏ ਢਾਈ ਪਰਸੈਂਟ ਵਾਲੇ ਘੋਲ ਦੇ ਦੋ ਦੋ ਤਿੰਨ ਤਿੰਨ ਛਿੜਕਾਅ ਕਰਾਏ ਜਾ ਰਹੇ ਨੇ, ਜਿਹਦੇ ਕਰਕੇ ਕੀ ਹੋਊਗਾ, ਤੁਹਾਡੇ ਖੇਤਾਂ ਦੇ ਵਿੱਚ ਝੋਨੇ ਦੇ ਜਿਹੜੇ ਪੱਤੇ ਆ ਉਹਨਾਂ ਦਾ ਬਾਇਓਮਾਸ ਵਧੂਗਾ, ਉਹਨਾਂ ਦਾ ਰੰਗ ਕਾਲਾ ਹੋਊਗਾ, ਉਹਨਾਂ ਦੇ ਉੱਤੇ ਆਪਾਂ ਕਹਿ ਦਈਏ ਕੀਟ ਪਤੰਗੇ ਦੂਰੋਂ ਅਟਰੈਕਟ ਹੋਣਗੇ, ਰਸ ਚੂਸ ਕੇ ਕੀੜੇ ਆਉਣਗੇ। ਉਸ ਤੋਂ ਬਾਅਦ ਉਹਨਾਂ ਦੇ ਉੱਤੇ ਪਤੰਗਾ ਆਊਗਾ, ਉਹ ਤੋਂ ਬਾਅਦ ਸੁੰਡੀ ਦੇ ਆਂਡੇ ਦਿੱਤੇ ਜਾਣਗੇ, ਉਹ ਤੋਂ ਬਾਅਦ ਸੁੰਡੀ ਪੈਦਾ ਹੋਊ, ਪੱਤਾ ਲਵੇਟ ਸੁੰਡੀ ਆਊ, ਗੋਭ ਦੀ ਸੁੰਡੀ ਆਊ। ਫਿਰ ਤੁਹਾਡੇ ਤੋਂ ਦੂਸਰੇ ਛਿੜਕਾਅ ਕਰਾਏ ਜਾਣਗੇ। ਕਿਹੜੇ ਛਿੜਕਾਅ ਕਰਾਏ ਜਾਣਗੇ ਕਿ ਯਾਰ ਇਹਦੇ ਉੱਪਰ ਹੁਣ ਆਪਾਂ ਇੱਕ ਅੱਧੀ ਬੇਦ ਦੀ ਵੀ ਛਿੜਕਾਅ ਕਰ ਦਈਏ, ਕਿਉਂਕਿ ਆਪਾਂ ਨੂੰ ਲੱਗੂਗਾ ਕਿ ਯਾਰ ਹੁਣ ਆਪਣਾ ਝੋਨਾ ਜ਼ਿਆਦਾ ਕੱਚਾ। ਕਿਉਂਕਿ ਪਿਛਲੇ ਸਾਲ ਵੀ ਕੀ ਹੋਇਆ ਸੀ ਨਾ ਕਿਸਾਨ ਭਰਾਵੋ, ਜਿਹੜੇ ਜ਼ਿਆਦਾ ਝੋਨੇ ਕੱਚੇ ਸੀ, ਜਿਨ੍ਹਾਂ ਦੇ ਵਿੱਚ ਐਂਡ 'ਤੇ ਜਾ ਕੇ ਕੱਚਾਪਣ ਜਿਹਾ ਸੀਗਾ, ਉਹਨਾਂ ਝੋਨਿਆਂ ਦੇ ਵਿੱਚ ਜ਼ਿਆਦਾ ਅਟੈਕ ਸੀਗਾ ਸੁੰਡੀ ਦਾ ਅਤੇ ਰਸ ਚੂਸਕ ਕੀੜਿਆਂ ਦਾ। ਪਹਿਲਾਂ ਇੱਕ ਗਲਤੀ ਕਰਾਈ ਜਾਂਦੀ ਹੈ, ਫਿਰ ਉਸ ਗਲਤੀ ਨੂੰ ਸੁਧਾਰਨ ਵਾਸਤੇ ਦੂਜੀ ਗਲਤੀ ਕੀਤੀ ਜਾਂਦੀ ਹੈ ਅਤੇ ਫਿਰ ਉਸ ਦੇ ਉੱਤੇ ਕਵਰ ਅਪ ਕਰਨ ਵਾਸਤੇ ਤੀਜੀ ਗਲਤੀ ਕੀਤੀ ਜਾਂਦੀ ਆ, ਜਿਹੜੀਆਂ ਆਪਾਂ ਕਹਿ ਦਈਏ ਪੈਸਟੀਸਾਈਡ ਦਾ ਛਿੜਕਾਅ ਕਰਕੇ। ਆਪਾਂ ਕਿਸਾਨ ਭਰਾਵੋ ਅਜਿਹੀ ਪ੍ਰੈਕਟਿਸ ਕਰੀਏ ਖੇਤ ਦੇ ਵਿੱਚ ਜਿਹੜੀ ਕਿ ਆਪਾਂ ਨੂੰ ਅੱਗੇ ਜਾ ਕੇ ਢੋਲੀਆਂ ਜ਼ਿਆਦਾ ਬਾਹਰ ਚੱਕਣ ਵਾਸਤੇ ਨਾ ਮਜਬੂਰ ਕਰੇ। ਚਲੋ ਢੋਲੀ ਚੱਕਣੀ ਪੈਂਦੀ ਆ, ਪੰਪ ਮੋਢਿਆਂ 'ਤੇ ਲਾਉਣਾ ਪੈਂਦਾ, ਸਪਰੇਅ ਕਰਨੀ ਪੈਂਦੀ ਆ, ਪਰ ਇੱਕ ਆਪਾਂ ਕਹਿ ਦਈਏ ਲਿਮਟ ਹੁੰਦੀ ਹੈ, ਹਫ਼ਤਾ ਦਰ ਹਫ਼ਤਾ ਢੋਲੀ ਚੱਕੀ ਫਿਰਨਾ ਗਾ ਉਹਦੇ ਵਿੱਚ। ਪਹਿਲਾਂ ਢੋਲੀ ਮੋਢਿਆਂ ਦੇ ਉੱਤੇ ਰਹੂਗੀ ਢਾਈ ਪਰਸੈਂਟ ਵਾਲੇ ਘੋਲ ਵਾਸਤੇ, ਉਸ ਤੋਂ ਬਾਅਦ ਢੋਲੀ ਰਹੂਗੀ ਮੋਢਿਆਂ ਦੇ ਉੱਤੇ ਉਸ ਦੀਆਂ ਬਿਮਾਰੀਆਂ ਜਿਹੜੀਆਂ ਉਹਨੇ ਸੱਦ ਕੇ ਲਿਆਂਦੀਆਂ ਨੇ ਉਹਨੂੰ ਦੂਰ ਕਰਨ ਵਾਸਤੇ। ਸੋ ਅਜਿਹੀ ਪ੍ਰੈਕਟਿਸ ਪਹਿਲਾ ਨੰਬਰ ਤਾਂ ਚੰਗੇ ਖੇਤਾਂ ਦੇ ਵਿੱਚ ਤਾਂ ਨਾ ਹੀ ਕਰੋ, ਅਤੇ ਜੇਕਰ ਜ਼ਿਆਦਾ ਮਾੜੀ ਤੁਹਾਡੀ ਝੋਨਾ ਮਾੜਾ ਹੋ ਗਿਆ ਤਾਂ ਉਹਦੇ ਵਿੱਚ ਇੰਨਾ ਵੀ ਅੰਨੇ ਥੇ ਖਾਦ ਖੁਰਾਕ ਛਿੜਕਿਆ ਨਾ ਕਰੋ ਕਿ ਜਾ ਕੇ ਅੱਗੇ ਜਾ ਕੇ ਤੁਹਾਡੇ ਢੋਲੀ ਮੋਢਿਆਂ ਦੇ ਉੱਪਰੋਂ ਪੱਕਣ ਤੱਕ ਲਹੀ ਨਾ, ਅਤੇ ਜਿਹੜਾ ਤੁਹਾਡਾ ਝਾੜ ਦੋ ਮਣ ਹੋਊਗਾ ਉਹ ਤੁਹਾਡਾ ਸਪਰੇਹਾਂ ਦੇ ਖਾਤੇ 'ਚ ਹੀ ਚਲਿਆ ਜਾਣਾ ਗਾ। ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿਸਾਨ ਭਰਾਵੋ।